ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Inder Bega ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਗੋਨਿਆਣਾ ਕਲਾਂ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਤਿੰਨ ਨਗ ਦਿਖਾਉਣ ਲੱਗੇ ਆਂਗੇ। ਇੱਕ ਗੱਬਣ ਵੱਛੀ ਆ ਪਹਿਲਣ ਤੇ ਇੱਕ ਚੰਗੇ ਦੁੱਧ ਤੇ ਚੱਲਦੀ ਵਹਿੜ ਆ ਗਈ, ਇੱਕ ਪਹਿਲਾ ਸੂਆ ਜਰਸੀ ਕ੍ਰਾਸ ਵਹਿੜ ਆ ਗਈ, 3 ਦਿਨ ਹੋਇਆ ਸੂਈ ਨੂੰ, 9-10 ਲੀਟਰ ਬੌਲਾ ਤਿਆਰ ਆ। ਬਾਕੀ ਜਿਹੜੀ ਪੂਰੀ ਗੱਲਬਾਤ ਆਪਾਂ ਤੁਹਾਡੀ ਬਾਈ ਦੇ ਨਾਲ ਕਰਵਾਵਾਂਗੇ। ਗੋਨਿਆਣਾ ਕਲਾਂ ਬਾਈ ਨੇਮਪਾਲ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਨੇਮਪਾਲ, ਤੋਰ ਬਾਈ ਪਹਿਲਾਂ ਵਹਿੜ ਨੂੰ। ਪਹਿਲਾਂ ਤੁਹਾਨੂੰ ਆਪਾਂ ਵਹਿੜ ਨੂੰ ਤੋਰ ਕੇ ਦਿਖਾਉਣਾ, ਬਾਕੀ ਗੱਲਬਾਤ ਪੂਰੀ ਬਾਈ ਦੇ ਨਾਲ ਕਰਾਵਾਂਗੇ। ਪਹਿਲਣ ਵਹਿੜ ਆ ਬਾਈ, ਪੂਰੀ ਚੰਗੀ ਬਣੀ ਹੋਈ ਆ ਥੱਲਿਓਂ, ਇੱਕ ਦੋ ਦਿਨ ਲਊਗੀ ਹਜੇ। ਇੱਧਰ ਤੋਰ ਦੇ, ਤੋਰ ਦੇ, ਤੋਰ ਦੇ। ਥੋੜੀ ਜੀ ਫਿੱਕੀ, ਆਪਾਂ ਲਿੱਸੀ ਜ਼ਰੂਰ ਕਹਿ ਸਕਦੇ ਹਾਂ। ਰੋਕ ਲੈ ਇੱਥੇ ਬਾਈ ਇੱਕ ਮਿੰਟ। ਥੱਲਿਓਂ ਪੂਰੀ ਚੰਗੀ ਤਿਆਰ ਹੋਈ ਵੀ ਆ ਬਾਈ। ਥਣ ਪੂਰਾ ਲੱਗਿਆ ਹੋਇਆ ਗੈਪ ਤੇ, ਹਵਾਨੇ ਨਾਲ ਭਰੀ ਖੜੀ ਆ। ਮੋੜ ਲਾ ਬਾਈ, ਮੋੜ ਲਾ। ਥੋੜੀ ਜਿਹੀ ਲਿੱਸੀ ਜ਼ਰੂਰ ਆ। ਤੇ ਬਾਈ ਦਾ ਜਿਹੜਾ ਵਪਾਰ ਦਾ ਕੰਮ ਆ ਬਾਈ, ਚੰਗੇ ਪਸ਼ੂ ਬਾਈ ਲੈ ਕੇ ਆਉਂਦਾ ਗਾ। ਦੂਜੀ ਜਿਹੜੀ ਵਹਿੜ ਆ ਗਈ, ਤਕਰੀਬਨ ਮਹੀਨੇ ਦੀ ਸੂਈ ਹੋਈ ਆ। ਖੋਲ ਲੈਣੇ ਪਲੇ ਨੂੰ ਵੀ। ਮਗਰ ਵੱਛਾ ਗਾ, ਚੰਗੇ ਦੁੱਧ ਤੇ ਚੱਲਦੀ ਹੈਗੀ। ਮੋੜ ਲੈ, ਇੱਧਰ ਹੀ ਖੋਲ ਲਈ ਲੰਮਾ। ਪ੍ਰਿੰਟ ਪ੍ਰੁੰਟ ਇਹਦਾ ਵੀ ਚੰਗਾ ਗਾ। ਥਣ ਹਵਾਨੇ ਦੀ ਜੇ ਆਪਾਂ ਗੱਲ ਕਰੀਏ, ਸਾਫ ਆ। ਰੋਕ ਲੈਣੇ ਆਪਾਂ। ਰਾਜੀ ਆ ਪੂਰੀ, ਕੱਦ ਕਾਠੀ ਪੂਰੀ ਚੰਗੀ ਆ ਵਹਿੜ ਦੀ। ਮੋੜ ਦੇ ਬੰਨ੍ਹ ਦੇ ਵੱਛੇ ਕੋਲ। ਕੱਦ ਕਾਠੀ ਦੀ ਬਾਈ ਜੇ ਆਪਾਂ ਗੱਲ ਕਰੀਏ, ਪੂਰੀ ਚੰਗਾ ਗਾ, ਕੋਈ ਦਰਮਿਆਨੇ ਕੱਦ ਦੀ ਆਪਾਂ ਵਹਿੜ ਨਹੀਂ ਕਹਿ ਸਕਦੇ। ਥਣ ਪੂਰਾ ਗੈਪ ਤੇ ਲੱਗਿਆ ਹੋਇਆ ਹੈਗਾ। ਬੰਦੇ। ਕੀ ਹਾਲ ਨੇ ਭਲਾ?
ਠੀਕ ਆ ਜੀ।
ਹੋਰ ਠੀਕ ਠਾਕ?
ਵਧੀਆ ਜੀ।
ਮੋਬਾਈਲ ਨੰਬਰ ਦੱਸ ਪਹਿਲਾਂ।
7347564491।
ਪਿੰਡ ਗੋਨਿਆਣਾ ਕਲਾਂ ਹਨਾ? ਕਿੱਥੇ ਜੇ ਘਰ ਆਪਣਾ?
ਸਟੈਟੀ ਵਾਲੀ ਗਲੀ 'ਚ ਆਪਣਾ ਘਰ ਆ ਜੀ, ਬਾਜਾਖਾਨਾ ਰੋਡ ਤੇ।
ਠੀਕ ਆ। ਜਿਹੜੀ ਆਹ ਵਹਿੜ ਆ ਗਈ, ਕੀ ਡਿਟੇਲ ਆ ਇਹਦੀ?
ਇਹਦੇ ਥੱਲੇ 20 ਕਿਲੋ ਦੁੱਧ ਆ ਜੀ, ਮਹੀਨਾ ਸਵਾ ਮਹੀਨਾ ਹੋਇਆ ਸੂਈ ਨੂੰ ਜੀ।
20 ਲੀਟਰ ਕਿੰਨੇ ਮਰਜ਼ੀ ਡੰਗ ਚੋ ਲੇ ਬੰਦਾ?
ਹਾਂਜੀ, ਚਾਰ ਡੰਗ ਚੋ ਲੇ ਭਲਾ ਜੀ।
ਇਹਦਾ ਰੇਟ ਕੀ ਕਰਦਾ?
72,000 ਮੁੱਲ ਆ ਜੀ ਇਹਦਾ।
ਤੇ ਜਿਹੜੀ ਆਹ ਵਹਿੜ ਆ ਗਈ, ਇਹ ਮੂੰਹੋਂ ਕੈ ਦੰਦ ਆ ਇਹ?
ਇਹ ਚਾਰ ਦੰਦ ਮੂੰਹੋਂ ਵੱਛੀ ਹੈ ਜੀ, ਪਹਿਲਾ ਸੂਆ ਸੂਣ ਵਾਲੀ ਹੈ ਜੀ।
ਕੀ ਡਿਮਾਂਡ ਕਰਦਾ ਇਹਦੀ?
ਇਹਦੀ 62,000 ਡਿਮਾਂਡ ਹੈ ਜੀ, ਮਾਣ ਤਾਣ ਕਰਦਾ ਜੀ।
62,000 ਦੇ ਵਿੱਚ ਤੁਹਾਨੂੰ ਇਹ ਬਾਈ ਵਹਿੜ ਮਿਲਣੀ ਹੈਗੀ, ਵਿੱਚੋਂ ਬਾਈ ਮਾਣ ਤਾਣ ਕਰ ਦੂਗਾ। ਤੇ ਜਿਹੜੇ ਵੀਰ ਨੂੰ ਇਹ ਵਹਿੜ ਪਸੰਦ ਆਉਂਦੀ ਹੈ, ਬਾਈ ਨਾਲ ਸੰਪਰਕ ਕਰ ਲਿਓ। ਤੀਜੀ ਵਹਿੜ ਤੁਹਾਨੂੰ ਆਪਾਂ ਤੋਰ ਕੇ ਦਿਖਾਉਣਾ, ਤੋਰ ਦੇ ਬਾਈ। ਸਾਹੀਵਾਲ ਕ੍ਰਾਸ ਦੇ ਵਿੱਚ ਪੈਂਦੀ ਹੈਗੀ।
ਇੱਧਰ ਹੀ ਤੋਰ ਲਈ, ਇੱਧਰ ਤੋਰ ਲੈ, ਕੋਈ ਤੋਰ ਲੈ। 9-10 ਕਿਲੋ ਬਾਈ ਦੱਸਦਾ ਵੀ ਬੌਲਾ ਤਿਆਰ ਆ। ਕੱਦ ਦਰਮਿਆਨੇ ਦੀ ਆ, ਮੋੜ ਲਿਆ ਬਾਈ। ਮਗਰ ਬੱਚਾ ਵੱਛਾ ਇਹਦੇ, ਮਗਰ ਬੱਚਾ ਵੱਛਾ ਗਾ, ਨਾੜੂਆ ਨਾਲ ਆ। 9 ਤੋਂ 10 ਲੀਟਰ ਜਿਹੜਾ ਬੌਲਾ ਤਿਆਰ ਹੈਗਾ। ਥਣ ਹਵਾਨੇ ਵੱਲੋਂ ਸਾਫ ਆ ਪੂਰੀ।
ਸੀਲ ਠੰਡੀ ਆ ਪੂਰੀ।
ਸੀਲ ਠੰਡੀ ਫੁੱਲ ਆ ਬਾਈ ਕਹਿੰਦਾ। ਕਿੰਨੇ ਦਿਨ ਹੋ ਗਏ ਨੇ ਭਲੇ ਨੂੰ ਸੂਈ ਨੂੰ?
ਤੀਜਾ ਦਿਨ ਆ ਜੀ ਸੂਈ ਨੂੰ।
ਕਿੰਨਾ ਕੁ ਦੁੱਧ ਤਿਆਰ?
ਇਸ ਲਈ 8 ਕਿਲੋ ਬੋਲਾ ਤਿਆਰ ਆ ਜੀ।
8 ਕਿਲੋ।
ਹਾਂਜੀ।
ਕਿੰਨੇ ਦੇਣੀ ਆ ਇਹ?
ਇਹ 38,000 ਦੀ ਦੇ ਦਾਂਗੇ ਜੀ।
ਮਾਨਤਾਨ।
ਮਾਨਤਾਨ ਕਰ ਦਿਆਂਗੇ ਵਿੱਚ ਮਾੜਾ ਮੋਟਾ।
ਤਿੰਨੇ ਵੈੜਾਂ ਦੇ ਬਾਈ ਜਿਹੜੇ ਮੁੱਲ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਰਵਾਤੇ ਆ। ਜਿਸ ਵੀਰ ਨੂੰ ਵੀ ਕੋਈ ਨਗ ਪਸੰਦ ਆਉਂਦਾ, ਤਸੱਲੀ ਤੁਸੀਂ ਆਪ ਆ ਕੇ ਕਰਨੀ ਆ। ਜਿਹੜੇ ਵੀਰ ਨੂੰ ਕੋਈ ਚੰਗੀ ਲੱਗਦੀ ਆ ਵੈੜ, ਬਾਈ ਨਾਲ ਸੰਪਰਕ ਕਰ ਲਿਓ। ਫੋਨ ਨੰਬਰ ਆਪਾਂ ਬਾਈ ਦਾ ਵਿੱਚ ਬੋਲ ਹੀ ਦਿੱਤਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਜੇ ਕਿਸੇ ਨੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।